भू आधार तुम

ਐ ਅੰਗਨੇ ਕੋਰਤੇ ਅਮਰ ਦਾਸ ਅਰਾਮ ਦਾਸੇ ਹੋਏ ਸਹਾਇ ਅਰਜਨ ਹਰਕੋਬਿੰਦ ਨੂੰ ਸਿਮਰੋ ਸ੍ਰੀ ਹਰਿ ਹਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਇ ਜਿਸੁ ਦਿੱਠੇ ਸਭੁ ਦੁਖੁ ਜਾਇ ਤੇਗ ਬਹਾਦਰ ਸਿਧਿਆ ਕਰ ਨਉ ਨਿਦੇ ਆਵੇ ਧਾਏ ਸਭ ਤਾਈ ਹੋਏ ਸਹਾਇ ਸਭ ਤਾਈ ਹੋਏ ਸਹਾਇ ਦਸਮਾ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਤਾਈ ਹੋਏ ਸਹਾਇ ਸਭ ਤਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸਹਿਬ ਸ੍ਰੀ ਗੁਰੂ ਗੁਰੂ ਸਾਹਿਬ ਦੇ ਸਕੇ ਬਾਖ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਰ사 ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ ਪੰਜਾਂ ਪਿਆਰਿਆਂ ਚੋਂ ਸਾਹਿਬ ਜਾਂਦੇ ਆਂ ਚਾਲੀਆਂ ਮੁਕਤੀਆਂ ਹੱਟੀਆਂ ਟਕੀਆਂ ਜੱਟੀਆਂ ਸੱਟੀਆਂ ਜਿਨ੍ਹਾਂ ਨੇ ਤੇਰਾ ਨਾਮ ਜੱਪਿਆ ਵੱਢ ਕੇ ਛਕਿਆ ਦੇਖ ਚਲਾਈ ਤੇਗ ਵਾਈ ਦੇਖ ਕੇ ਅਨਜਠ ਕੀਤਾ ਜਿਨ੍ਹਾਂ ਪਿਆਰਿਆਂ ਸਤਿਆਰਿਆਂ ਧਰਮੀਆਂ ਪੁਰਸ਼ਾਂ ਦੀ ਪਵਿੱਤਰ ਕਮਾਈ ਦਾ ਇਹਾਤ ਕਰਕੇ ਹਾਰਸਾ ਸਾਹਿਬ ਜੀ ਬੋਲੋ ਜੀ ਜੀ ਵਾਲੇਕੁਮ ਅਲੈਕੁਮ ਕਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ へ ਤਸੀਸ ਦਿੱਤੇ ਬੰਦ ਬੰਦ ਕਟਾਏ ਘੋਟੀਆਂ ਰਭਾਈਆਂ ਚਰਖੜੀਆਂ ਤੇ ਚੜੇ ਤਾਂ ਆਰਿਆਂ ਨਾਲ ਚਰਾਏ ਗਏ ਬੁਰਦਵਾਰਾਂ ਦੀ ਸੇਵਾ ਦੀਆਂ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਆਰਿਆ ਸਿੱਖੀ ਸਦੇ ਕੇਸਾਂ ਸਵਾਸਾਂ ਸੰ ਰਭਾਇਆ ਕਿੰਨਾ ਸਿੰਘਾਂ ਸਿੰਘਣੀਆਂ ਪੁਚੰਗੀਆਂ ਮਸੂਮਾ ਜੀ ਪ੍ਰਿਕਰ ਕਮਾਈ ਦਾ ਕਿ ਹੰਤੜ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਵਾਇ ਰੂ ਵਾਹਿਗੁਰੂ ਹਰ ਪੰਨ੍ਹਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਸਿਵਾਇ ਰੂ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਕੇ ਤਾਵੇ ਕੇ ਤਾਵੜਾ ਸਦਕਾ ਸਰਬ ਸੋਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾਂ ਕਹਾਂ ਰਸ਼ਿਆ ਰਿਆਇਤ देख देख फतेह वृद्ध की पैद पंथ की जीत श्री साहब जी सहायक खालसे जी के बोल वाले बोलो जी सिखा नु सिखी दान केश दान दान बबेक दान वसाह दान भरोसा दान दाना सिर दान नाम दान श्री अमृत सर साहब जी के दर्शन स्नान चौकियां झंडे मूंगे जुगो जुग अटल धर्म का जय जयकारा गुरु धामो गुरु तख्तो ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਹਰ ਸਾਹਿਬ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪੱਤ ਜਰਾਖਾ ਵੀ ਆਕਾਰ ਤੋਂ ਰਹਿ ਗਿਓ ਇਹ ਆਕਾਰ ਤੋਂ ਆਪਣੇ ਪੰਥ ਦੇ ਸਦਾ ਸਹਾਇਦਕਾਰ ਬਿਓ ਸੇ ਨੜਕਾਣਾ ਸਾਹਿਬ ਅੱਗੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਰੋ ਵਿਛੜਿਆ ਗਿਆ ਖੁੱਲੇ ਦਰਸ਼ਨ ਦੀ ਦਾਰ ਸੇਵਾ ਸੁਭਾਵ ਦਾ ਦਾਨ ਹਰ ਸਾਹਿਬ ਜੀ ਨੂੰ ਬਖਸ਼ੋ ਏ ਨਮਾਣਿਆਂ ਦੇ ਮਾਰ ਨੇ ਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਅਰਦਾਸ ਤੇ ਬੇਨਤੀ ਜੁਗਰੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਾਵਾਕ ਹਨ ਜਾਂ ਕੋ ਮੁਸਕਲ ਅਤ ਬਣੇ ਢੋਈ ਕੋਈ ਨਾ ਦੇ ਲਾਗੂ ਹੋਏ ਦੁਸ਼ਮਣਾ ਸਾਕ ਤੇ ਭਜ ਖਲੇ ਸਭੋ ਭਜੇ ਆਸਰਾ ਕਿਉਂਕਿ ਸਭ ਸਰਾਓ ਕਿਤੇ ਆਵੇ ਕੋਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਹ ਕਿਤੇ ਆਵੇ ਸੁਪਾਰ ਬ੍ਰਹਮ ਲੱਗੇ ਨਾ ਤੱਤੀ ਵਾਹ ਸੱਚੇ ਪਾਤਸ਼ਾਹ ਆਪੀ ਤੇ ਮਾਵਾ ਕਰਨੇ ਸੰਤੁਰ ਸੱਚੇ ਪਾਸ਼ਾ ਕਿਰਪਾ ਕਰਨੀ ਸਰਕਾ ਸਤਪੁਰ ਸੱਚੇ ਪਾਤਸ਼ਾਹ ਜੋ ਗਾਇਕ ਰਾਜਵੀਰ ਸਿੰਘ ਜੀ ਜਵੰਦਾ ਜੀ ਸੱਚੇ ਪਾਸ਼ਾ ਕੋਨਾ ਨੂੰ ਸੱਚੇ ਪਾਸ਼ਾ ਜੋ ਵੀ ਐਕਸੀਡੈਂਟ ਕਵੇ ਤਕਰੀ ਹੈ ਭਾਈ ਹਸਪਤਾਲ ਤੋਂ ਉਸਦੇ ਵਾਸਤੇ ਆਪ ਵੀ ਅਰਜ਼ੀ ਅਰਦਾਸ ਕਰਕੇ ਬੇਨਤੀਆਂ ਕਰ ਰਹੇ ਨੇ ਸੱਚੇ ਪਾਤਸ਼ਾਹ ਜੋ ਹਮਲਾ ਜੋ ਗੁਰਮੁਖ ਪਿਆਰੇ ਉਹਨਾਂ ਦੀ ਟੀਮ ਵੱਲੋਂ ਹੋਰ ਸਾਰੇ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਹਰ ਕਤੇ ਵੱਲੋਂ ਜੋ ਗੁਰਮੁਖ ਪਿਆਰੇ ਨਕੂ ਜੀ ਹੋਰ ਸੱਚੇ ਪਾਤਸ਼ਾਹ ਨਾਮ ਸਭੇ ਆਪ ਜਾਣਦੇ ਹੋ ਸਾਰੀਆਂ ਸੰਗਤਾਂ ਵੱਲੋਂ ਨਗਰ ਨਿਵਾਸੀਆਂ ਵੱਲੋਂ ਇਸ ਸੱਚੇ ਪਾਤਸ਼ਾਹ ਸਾਰੇ ਗੱਟੀ ਦੇ ਵੱਲੋਂ ਤੇ ਸਾਰੇ ਇਲਾਕੇ ਦੇ ਵੱਲੋਂ ਸਭ ਦੇ ਵੱਲੋਂ ਆਪ ਵੀ ਗੱਗੇ ਅਰਦਾਸਾਂ ਤੇ ਬੇਨਤੀਆਂ ਨੇ ਸਤਗੁਰੂ ਪੂਰਾ ਸੇਵੀ ਹੈ ਦੁੱਖਾਂ ਦਾ ਹੋਏ ਨਾਸ ਨਾਨਕ ਨਾਮ ਅਰਧਿ ਹੈ ਕਾਰ ਦੇ ਆਵੇ ਰਾਸ ਤਾਤੀ ਵਾਹ ਨ ਲੱਗਈ ਔਰ ਬ੍ਰਹਮ ਸਰਨਾਈ ਜੋ ਮਿਲਦ ਹਮਾਰੇ RAM ਕਾਰ ਦੁੱਖ ਲੱਗੇ ਨਾ ਪਾਈ ਸੱਚੇ ਪਾਤਸ਼ਾਹ ਕਿਰਪਾ ਕਰੋ ਸਭ ਗੁਰ ਸੰਦੇ ਪਾਸ਼ਾ ਸਾਡੇ ਅਰਦਾਸਾਂ ਤੇ ਬੇਨਤੀਆਂ ਪ੍ਰਵਾਨ ਕਰੀਆ ਸੱਚੇ ਪਾਤਸ਼ਾਹ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰੀਆ

ਜੋ ਮਿਸਰਤ ਆਣਿਆ ਨੇ ਜਾਂ ਹੋਰ ਸਤੇ ਪਾਸ਼ਾ ਸਵਾਵਾ ਕਰੈ ਨੇ ਸਭ ਦੇ ਬਲੋ ਬੇਨਤੀਆਂ ਨੇ ਸਤਿਗੁਰੂ ਉਹਨਾਂ ਦੀ ਕਲ ਰੁਸਤੀਆਂ ਬਖਸ਼ੋ ਕਿਰਪਾ ਕਰੋ ਰਹਿਮ ਕਰੋ ਸਤਿਗੁਰ ਸਤੇ ਪਾਸ਼ਾ ਆਪ ਦਾ ਰੁਸਤੀਆ ਹੋਸ਼ਕੇ ਉਹਨਾਂ ਦੀ ਸ਼ਿਵਾਵਾ ਕਰਨਾ ਸਤੇ ਪਾਸ਼ਾ ਪ੍ਰਦੇਸ਼ ਤੇ ਕਲ ਰੁਸਤੀ ਬਖਸ਼ੋ ਕਿਰਪਾ ਕਰੀ ਸਤਿਗੁਰ ਸਤੇ ਪਾਸ਼ਾ ਉਲਟ ਟਕਾ ਮਾਫ ਕਰ ਲਿਆ ਹੁਕਮਨਾਮਾ ਬਖਸ਼ ਕੇ ਸਾਰੇ ਸੰਤਾਨ ਨੂੰ ਨੇ ਆਪ ਤੇ ਕਰਤਾਰ ਕਰੋ ਸਭ ਦੀ ਬੇਨਤੀਆਂ ਸਤਿਗੁਰ ਸਤੇ ਪਾਸ਼ਾ ਜੋ ਸਤਿਗੁਰ ਸਤੇ ਪਾਸ਼ਾ ਰਾਤਾ ਜੀ ਨੂੰ ਵੀ ਜਿਹੜਾ ਉਹਨਾਂ ਦੇ ਸੱਚੇ ਪਾਸ਼ਾ ਪਰਵਾਰਾ ਵੱਲੋਂ ਤੇ ਸਾਰੇ ਹੋਰ ਵੀ ਜੋ ਗਾਇਕ ਨੇ ਜੋ ਵੀ ਸੰਕੇ ਪਾਸ਼ੇ ਸੇਵਾ ਕਾਰਜ ਨੇ ਸੱਚੇ ਪਾਸ਼ਾ ਜੋ ਹਮੜਾ ਫੌਜ ਵੱਲੋਂ ਹਮੜਾ ਵੱਲੋਂ ਸੱਚੇ ਪਾਸ਼ਾ ਜੀ ਹੋਰ ਸਾਗੇ ਸੰਸਥਾਵਾਂ ਵੱਲੋਂ ਸਭ ਦੇ ਨਿਮਰ ਸੱਚੇ ਪਾਸ਼ਾ ਵੱਲੋਂ ਬੇਨਤੀ ਹੈ ਆਪ ਕਿਰਪਾ ਕਰੋ ਰਾਜ ਮੀਰ ਸਿੰਘ ਨੂੰ ਤਾਂ ਦੁਸਤੀਆ ਬਖਸ਼ੋ ਬੇਰਤੀਆ ਪ੍ਰਵਾਨ ਕਰਨੀਆਂ ਭੁਲਕ ਦਾ ਮਾਫ ਕਰਨੀਆਂ ਆਗਿਆ ਬਖਸ਼ੇ ਸੁਖ ਹੋਵੇ ਨਾਮ ਚਿਤਾਵੇ ਅਰੇ ਸੋ ਗਵੇ ਸਾਧੂ ਪਰੇ ਸੋ ਕਰੇ ਸਖਿਆ ਬਾਬਾ ਨਾਨਕ ਦੀ ਸਾਖ ਕਰੇ ਨਾਨਕ ਨਾਮ ਜਿੜਦੀ ਤਾਰ ਤੇਰੇ ਬਾਣੀ ਸਰਬਤ ਪਾਉ ਵਾਏ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਿਹਾਲ ਸੋ

ਸਾਹਿਬ ਜੀ ਸੋਈ ਆਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕੋਹ ਨਾਨਕ ਸਭ ਤੇਹੀ ਵਡਿਆਈ ਕੋਈ ਨਾ ਨਾ ਗਿਆਨੇ ਤੁਹੇ ਆ ਕਿਰਪਾ ਕਰੋ ਇਹ ਫਦੇਖ ਜੀਵਾ ਗੋਰ ਕੇ ਚਰਨ ਧੋਏ ਧੋਏ ਤੀਹਾ ਸਤਨਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਖ ਮਹੱਲਾ ਪੰਜਵਾ ਘਰਤੀਆ ਦੋ ਪਦੇ ਇੱਕ ਓਮਕਾਰ ਸਤਗੁਰ ਪ੍ਰਸਾਦ RAM DAS ਸਰੋਵਰ ਨਿਨਤੇ ਸਭ ਉਤਰੇ ਪਾਪ ਕਮਾਤੇ RAM DAS ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰ ਇਸਨਾਨ ਗੁਰਪੂਰੇ ਇਹੇ ਗਾਨਾ ਸਭ ਕੁਸਲ ਖੇਮ ਪ੍ਰਭ ਧਾਰੇ ਸਹੀ ਸਲਾਮਤ ਸਭ ਕੋ ਕੋ ਬਾਰੇ ਰਾਹ ਸਬਦ ਵਿਚਾਰੇ ਰਹਾ ਸਾਧ ਸੰਗ ਮਨ ਲਾਖੀ ਪਾਰ ਬ੍ਰਹਮ ਭਇਆ ਓ ਸਾਥੀ ਨਾਨਕ ਨਾਮ ਚ ਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਨ ਲਾਖੀ ਪਾਰ ਬ੍ਰਹਮ ਭਇਆ ਓ ਸਾਥੀ नानक नाम वाहगुरु जी का खालसा प्यारी आप बड़े पागा वाले कर्म वाले हो जो किसी सुख मगनी बड़ी ही बड़ी गल कर है, जो भी साधु संत आए हो ਗੁਰਮੁਖੀ ਤੋਂ ਆਈ ਗਮਾ ਗੁਰਮੁਖੀੰਦੇ ਨਾਲ ਲੱਗੜਦਾ ਜੀ ਗੁਰਮੁਖ ਪਿਆਰੇ ਨੇ ਨਾ ਹੰਭਰਾ ਪਰਦਸ਼ਨ ਜੋ ਗੁਰਮੁਖ ਪਿਆਰੇ ਹੋ ਵੀ ਆਏ ਨੇ ਦਾਤ ਦੇਕਾ ਵੱਲੋਂ ਬਹੁਤ ਵਰਮਾ ਵੱਲੋਂ ਜੋ ਰਾਣੀ ਬਿਲੇ ਜਾਂਦੇ ਸਭ ਨੂੰ ਸਤਿ ਸ੍ਰੀ ਅਕਾਲ ਕਰੇ ਤੇ ਤੁਹਾਡੇ ਸਾਰਿਆਂ ਦੀ ਸੁਆਮਾ ਮਹਾਰਾਜ ਅਰਦਾਸਾਂ ਬੇਨਤੀਆਂ ਪ੍ਰਵਾਨ ਕਰੇ ਜੋ ਗੁਰੂ ਦਾ ਸ਼ਬਦ ਹੈ ਯਾਕੋ ਮੁਸਕਲ ਆਤ ਬੜੇ ਧੋਈ ਕੋਈ ਨਾ ਦੇ ਲਾਭੂ ਜਿਸਮਨਾ ਸਾਥ ਅੰਦਰ ਸਾਰੇ ਆਸਰੇ ਭਾਜੀ ਜਾਮਰ ਤੋਰ ਕਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਕਤਿ ਵਾਉ ਭੈ ਕਰਪਾਲ ਬਸਾਈਆ ਭੈ ਕਰਪਾਲ ਬਸਾਈਆ ਨੱਠੇ ਸੋਗ ਸੰਤਾਪ ਤਤੀ ਵਾਉ ਨ ਲੱਗੀ ਸਤ ਗੁਰ ਰੱਖੇ ਆਪ ਤਤੀ ਵਾਉ ਨ ਲੱਗੀ ਸਤ ਗੁਰ ਰੱਖੇ ਆਪ ਭਾਗਿਆ ਅਰਦਾਸਾਂ ਬੇਨਤੀਆਂ ਜੋ ਸਭ ਦਿਓ ਨੰਨ ਤਤੀ ਵਾਉ ਨ ਲੱਗਣ ਜੇ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੇ ਤੇ ਤੁਹਾਡੇ ਸਾਰਿਆਂ ਦਾ ਮੈਂ ਕਹਿ ਨਹੀਂ ਸਕਦਾ ਐਨੀ ਖੁਸ਼ੀ ਹੈ ਜਿੰਨੀ ਤੁਸੀਂ ਸਵਾਵਾ ਕਰ ਰਹੇ ਜੀ ਬਹੁਤ ਹੀ ਤਨ ਮਨ ਤਨ ਦੇ ਨਾਲ ਤੁਸੀਂ ਸਾਰੇ ਗੁਰਮੁਖ ਪਿਆਰ ਸਵਾਵਾ ਕਰ ਰਹੇ ਜੀ ਕਿ ਉਹ ਜੋ ਗੁਰਮੁਖ ਪਿਆਰਿਆਂ ਨੇ ਇੱਥੋਂ ਦਾ ਬਹੁਤ ਹੀ ਸਿਸਟਮ ਸੋਹਣਾ ਬਣਾਇਆ ਹਰ ਤਰ੍ਹਾਂ ਦੀ ਜੋ ਸਾਰੀ ਸਵਾਵਾ ਕਰ ਰਹੇ ਜੀ ਜਿਹੜੀ ਸੰਗਤ ਹੜਾਲ ਵਿੱਚ ਡੁੱਬੀ ਜੁੜੀ ਜਨਾਉਂ ਨਾਲ ਦਾ ਵੀ ਸਾਰਿਆਂ ਦਾ ਤੁਸੀਂ ਬਹੁਤ ਧਿਆਨ ਕਰ ਕੀਤਾ ਪਾਠਕ ਸਿੰਘਾਂ ਦਾ ਵੀ ਧਿਆਨ ਕੀਤਾ